ਕੀ ਵਾਜਾ ਮਾਰੀਆਂ ਬੁਲਾਇਆ ਕਈ ਵਾਰ ਵੀ ਕਿਸੇ ਨੇ ਮੇਰੀ ਗੱਲ ਹੀ ਨਹੀਂ ਸੁਣੀ ਮੇਰਾ ਸੁਲਤਾਨਪੁਰ ਡੱਪਿਆ ਮੇਰਾ ਪੰਜਾਬ ਡੱਪਿਆ ਸਰ ਭਾਈ ਇੱਕ ਡੱਬਰ ਚ ਚਾਰ ਪਰਾਣੀ ਜ਼ਮੀਨ ਇੱਕ ਦੇ ਨਾਂ ਬਾਕੀਆਂ ਦਾ ਕੀ ਨੁਕਸਾਨ ਕੀ ਗਲਤੀ ਆ ਉਹਨਾਂ ਨੇ ਬਾਪੂ ਦੂਜਿਆਂ ਦੇ ਚਾਰਾਂ ਦੇ ਨਾਂ ਜ਼ਮੀਨ ਨਹੀਂ ਕਰਾਉਂਦਾ ਖੱਲੀ ਬਾਪੂ ਦੇ ਨਾਂ ਜ਼ਮੀਨ ਹੈ ਉਹਨਾਂ ਨੂੰ ਮੌਜਾ ਨਾ ਮਿਲੇ ਸਰ ਸਰ ਛੋਟੇ ਵਪਾਰੀ ਕਿਸੇ ਦੀ ਖਾਦੀ ਦੀ ਦੁਕਾਨ ਸੀ ਕਿਸੇ ਦੀ ਘਰੇਾਨੇ ਦੀ ਦੁਕਾਨ ਸੀ ਕਿ ਜੇ ਦੀ ਆਟੇ ਦੀ ਚੱਕੀ ਸੀ ਸਬਾਨ ਰੋੜ ਗਿਆ ਪਤਾ ਹੀ ਨਹੀਂ ਲੱਗਿਆ ਉਹਨਾਂ ਬਾਰੇ ਸੋਚਣ ਦੀ ਲੋੜ ਨਹੀਂ ਸਪੀਕਰ ਸਾਹਿਬ ਕਹਿੰਦੀ ਨਾ ਮਰੋ ਮੈਨੂੰ ਪੁੱਛ ਲੈਂਦੇ ਆਂ ਤੁਸੀਂ ਮੈਂ ਹੀ ਅੱਧੇ ਕਿਰਾ ਪਹੁੰਚਾ ਮੈਂ ਤਾਂ ਅਮਰੀਕਾ ਗਿਆ ਸੀ ਤੁਹਾਡਾ ਹੁਕਮ ਹੋਇਆ ਅਮਰੀਕਾ ਤੋਂ ਵਾਪਸ ਆਏ ਇਸ ਸਦਨ ਵਾਸਤੇ ਸੋ ਮੈਨੂੰ ਬੋਲਣ ਦਿਓ ਸਰ ਨਿਹਤ ਇਹ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਕੇ ਟਾਈਮ ਲੈ ਲਵਾਂ ਸਰ ਦੇਖੋ ਬਾਕਮਾਰੀ ਸਾਹਿਬ ਸਾਫਤ ਸਰਕਾਰ ਕਹਿੰਦੀ ਪਾਣੀ ਨਹੀਂ ਛੱਡਣਾ ਪਾਕਿਸਤਾਨ ਨੂੰ ਅਖੀਰ ਦੇ ਵਿੱਚ ਡੈਮ ਦਾ ਲੈਵਲ ਵਧਾਉਂਦੇ ਰਹਿੰਦੇ ਆ ਤਾਂ ਇੱਕਦਮ ਪਾਣੀ ਛੱਡਿਆ ਜਾਂਦਾ ਜਿਸ ਨਾਲ ਪੰਜਾਬ ਦੀ ਤਬਾਹੀ ਹੁੰਦੀ ਹੈ ਸੋ ਇਹ ਪਲਾਨਡ ਤਰੀਕੇ ਨਾਲ ਪੰਜਾਬ ਦੀ ਡਿਸਟ੍ਰਕਸ਼ਨ ਹੋ ਰਹੀ ਹੈ ਆਇੰਦਰਪਤਾਪ ਆਪਾਂ ਸਾਰੇ ਹੜ ਮੁਕਤ ਪੰਜਾਬ ਚਾਹੁੰਦੇ ਆ ਕਰਨਾ ਔਖਾ ਨਹੀਂ ਪਰ ਸਾਡੀ ਨੀਅਤ ਸੱਚੀ ਹੋਣੀ ਚਾਹੀਦੀ ਸਰ ਮੈਂ ਕੋਈ ਇੰਜੀਨੀਅਰ ਨਹੀਂ 14 ਜੁਲਾਈ ਨੂੰ ਇਸ ਸਦਨ ਚ ਕਾਲ ਅਟੈਨਸ਼ਨ ਨੋਟਿਸ ਲੈ ਕੇ ਆਇਆ ਮੈਂ ਤੁਹਾਡੇ ਰਾਹੀਂ ਮੰਤਰੀ ਸਾਹਿਬ ਨੇ ਨੌਲੇਜ ਚ ਲਿਆਂਦਾ ਕਿ بارشਾਂ ਬਹੁਤ ਹੋ ਰਹੀਆਂ ਤੇ ਡੈਮਾ ਚੋਂ ਪਾਣੀ ਨੂੰ ਕੰਟਰੋਲ ਕਰਕੇ ਰਿਲੀਜ਼ ਕੀਤਾ ਜਾਵੇ 14 ਜੁਲਾਈ ਨੂੰ ਉਹਦੇ ਤੋਂ ਬਾਅਦ ਜਨਾਬ 14 ਅਗਸਤ ਨੂੰ ਮੈਂ ਪ੍ਰੈਸ ਕਾਨਫਰੰਸ ਕੀਤੀ ਤੇ ਸਰਕਾਰ ਦੇ ਨੌਲੇਜ ਚ ਲੈ ਕੇ ਆਇਆ ਕਿ ਜੇ ਆਪਾਂ ਪਾਣੀ ਨਾ ਰਿਲੀਜ਼ ਕੀਤਾ ਤੇ ਪੰਜਾਬ 'ਚ 10-12 ਦਿਨਾਂ 'ਚ ਤਬਾਹੀ ਮੱਚ ਜਾਣੀ। ਅਫਸੋਸ ਮੈਨੂੰ ਇਸ ਚੀਜ਼ ਦਾ ਆ ਕਿ ਵਜਾ ਮਾਰੀਆਂ ਬੁਲਾਇਆ کئی ਵਾਰ ਵੀ ਕਿਸੇ ਨੇ ਮੇਰੀ ਗੱਲ ਹੀ ਨਹੀਂ ਸੁਣੀ। ਮੇਰਾ ਸultanpur ਡੱਬਿਆ। ਮੇਰਾ ਪੰਜਾਬ ਡੁੱਬਿਆ ਸਰ। ਗੱਲ ਇਹ ਆ ਕਿ ਅੱਜ ਜਿਹੜਾ ਨੁਕਸਾਨ ਹੋਇਆ ਉਦੀ ਪਰਪਾਈ ਕਰਨ ਦੀ ਲੋੜ ਹੈ ਮੁੱਖ ਮੰਤਰੀ ਸਾਹਿਬ ਵੀ ਬੈਠੇ ਆ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਸ਼ ਕਮੀਆਂ ਭਾਰਤ ਸਰਕਾਰ ਦੀ ਜਿਹੜੀ ਸਕੀਮ ਆ ਉਹਦੇ ਵਿੱਚ ਹੈਗੀਆਂ ਰੀਹੈਬਿਲਿਟੇਸ਼ਨ ਵਾਲੀ ਚ ਇੱਕ ਤੇ 5 ਏਕੜ ਤੋਂ ਉੱਤੇ ਨੂੰ ਮੁਆਵਜ਼ਾ ਨਹੀਂ ਮਿਲਦਾ ਭਾਈ ਇੱਕ ਟੱਬਰ ਚ ਚਾਰ ਭਰਾ ਨੇ ਜ਼ਮੀਨ ਇੱਕ ਦੇ ਨਾਮ ਬਾਕੀਆਂ ਦਾ ਕੀ ਨੁਕਸਾਨ ਕੀ ਗਲਤੀਆਂ ਉਹਨਾਂ ਦੀ ਬਾਪੂ ਦੂਜਿਆਂ ਦੇ ਚਾਰਾਂ ਦੇ ਨਾਲ ਜ਼ਮੀਨ ਨਹੀਂ ਕਰਾਉਂ ਰੱਖਣ ਦੀ ਬਾਪੂ ਦੇ ਨਾਲ ਜ਼ਮੀਨ ਹੈ ਉਹਨਾਂ ਨੂੰ ਮੁਆਵਜ਼ਾ ਨਾ ਮਿਲੇ ਸਰ ਜਿਹੜੇ ਲੋਕ ਕਾਬਜ ਨੇ ਜ਼ਮੀਨਾਂ ਤੇ ਸਰਕਾਰੀ ਜ਼ਮੀਨਾਂ ਬੰਨਾਂ ਦੇ ਨਾਲ ਨਾਲ ਦਰਿਆ ਦੇ ਨਾਲ ਨਾਲ ਸਰਕਾਰਾਂ ਨੇ ਜ਼ਮੀਨਾਂ ਵੇਚੀਆਂ ਜ਼ਮੀਦਾਰਾਂ ਨੂੰ ਉਸ ਤੋਂ ਬਾਅਦ ਸਪੀਕਰ ਸਾਹਿਬ ਉਹੀ ਰਜਿਸਟਰੀਆਂ ਕੈਨਸਲ ਹੋ ਗਈਆਂ ਲੋਕ 50 ਸਾਲ ਤੋਂ ਉੱਥੇ ਕਾਬਜ ਨੇ ਪਿਛਲੀ ਵਾਰ ਵੀ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਮੈਂ ਬੇਨਤੀ ਕਰੂੰਗਾ ਕਿ ਸਰ ਇਹਦੀ ਆਪ ਉਹਨਾਂ ਦਾ ਜ਼ਰੂਰ ਧਿਆਨ ਰੱਖਿਏ 19 ਚ ਵੀ ਉਹਨਾਂ ਦੇ ਹੜਾਏ 23 ਚ ਵੀ 25 ਚ ਵੀ ਸਰ ਛੋਟੇ ਵਪਾਰੀ ਕਿਸੇ ਦੀ ਖਾਦੀ ਦੀ ਦੁਕਾਨ ਸੀ ਕਿਸੇ ਦੀ ਘਰੀਅਨੇ ਦੀ ਦੁਕਾਨ ਸੀ ਕਿਸੇ ਦੀ ਆਟੇ ਦੀ ਚੱਕੀ ਸੀ ਸਮਾਨ ਰੁੜ ਗਿਆ ਪਤਾ ਹੀ ਨਹੀਂ ਲੱਗਿਆ ਉਹਨਾਂ ਬਾਰੇ ਸੋਚਣ ਦੀ ਲੋੜ ਹੈ ਗਰੀਬ ਜਨਤਾ ਜਿਹੜੇ ਕੋਠੇ ਟਹਿ ਗਏ ਤੇ ਜਿਹੜੇ ਮਜ਼ਦੂਰ ਸਾਡੇ ਵੀਰ ਦਿਹਾੜੀਆਂ ਕਰਨੋਂ ਰਹਿਗੇ ਉਹਨਾਂ ਦੇ ਬਾਰੇ ਵੀ ਸੋਚਣ ਦੀ ਲੋੜ ਹੈ ਸਰ ਬੜਾ ਵੱਡਾ ਨੁਕਸਾਨ ਪੰਜਾਬ ਦਾ ਇਹਨਾਂ ਹੜਾ ਕਰਕੇ ਆਇਆ 1000 ਕਰੋੜ ਰੁਪਏ ਦੀ ਬਿਜਲੀ ਦਾ ਨੁਕਸਾਨ ਹੋਇਆ 1000 ਕਰੋੜ ਰੁਪਏ ਦੀ ਬਿਜਲੀ ਬਿਜਲੀ ਮੰਤਰੀ ਸਾਹਿਬ ਬੈਠੇ ਆ ਜਿਹੜਾ ਪਾਣੀ ਰਿਲੀਜ਼ ਹੋਇਆ ਤੇ ਅਸੀਂ ਉਹਦੇ ਤੋਂ ਬਿਜਲੀ ਨਹੀਂ ਬਣਾ ਸਕੇ ਸਰ ਡੈਮ ਖਾਲੀ ਕਰਨੇ ਸਪੀਕਰ ਸਾਹਿਬ ਘੰਟੀ ਨਾ ਮਾਰੋ ਮੈਨੂੰ ਘਬਰਾਹਟ ਹੋ ਜਾਂਦੀ ਹੈ ਇਹ ਤਾਂ ਮੈਂ ਮਹੀ ਅੱਧੇ ਘਰਾ ਪਹੁੰਚਾ ਮੈਂ ਤਾਂ ਅਮਰੀਕਾ ਗਿਆ ਸੀ ਤੁਹਾਡਾ ਹੁਕਮ ਹੋਇਆ ਅਮਰੀਕਾ ਤੋਂ ਵਾਪਸ ਆਏ ਇਸ ਸਦਨ ਵਾਸਤੇ ਸੋ ਮੈਨੂੰ ਬੋਲਣ ਦਿਓ ਸਰ ਨਿਯਤ ਕੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਕੇ ਟਾਈਮ ਲੈ ਲੈਣਾ ਸਰ ਦੇ ਦਿਓ ਮੁੱਖ ਮੰਤਰੀ ਸਾਹਿਬ ਟਾਈਮ ਸਰ ਡੈਮ ਖਾਲੀ ਕਰਨੇ ਬੜੇ ਇੰਪੋਰਟੈਂਟ ਹੈ ਉਹਦਾ ਕਾਰਨ ਕੀ ਆ ਸਰ ਜਿਹੜਾ ਭਾਖੜੇ ਤੋਂ ਪਾਣੀ ਨਿਕਲਦਾ ਉਹ ਹਰਿਆਣੇ ਜਾਂਦਾ ਸਿਰਫ 12500 ਕਿਊਸਿਕ ਪਾਣੀ ਜਾ ਸਕਦਾ ਰਾਜਸਥਾਨ ਨੂੰ 18000 ਕਿਉਂ ਸਿਕ ਪਾਣੀ ਜਾ ਸਕਦਾ ਸਰ ਅਸਲੀਅਤ ਇਹ ਹੈ ਕਿ ਵੀ ਜਿੰਨਾ ਪਾਣੀ ਸਾਡੇ ਪੰਜਾਬ ਕੋ ਐ ਸਾਨੂੰ ਉਹਨੂੰ ਐਫੀਸ਼ੀਐਂਟਲੀ ਯੂਟਲਾਈਜ਼ ਕਰਨਾ ਚਾਹੀਦਾ ਜਿਹੜਾ ਅਸੀਂ ਯੂਟਲਾਈਜ਼ ਨਹੀਂ ਕਰ پا ਰਹੇ ਸਰ ਸਾਡੀ ਜਿਹੜੀ ਚਰਕੇਸ ਚਰਕੇਸ ਪਾਣੀ ਆ ਨਾ ਉਹ ਪਾਣੀ ਪਾਕਿਸਤਾਨ ਨੂੰ ਚਲ ਜਾਂਦਾ ਤੇ ਜਿਹੜਾ ਪੁਣਿਆ ਪਾਣੀ ਆ ਡੈਮਾਂ ਦੇ ਵਿੱਚੋਂ ਸਾਡੇ ਪੰਜਾਬ ਨੂੰ ਮਿਲਦਾ ਸਰ ਡੈਮਾਂ ਦੇ ਲੈਵਲ ਜਿਹਦੇ ਚ ਬਿਜਲੀ ਗੱਡੀ ਹੁੰਦੀ ਹੈ ਹਾਂਜੀ ਚਲ ਆ ਜੀ ਸਰ ਡੈਮਾਂ ਦੇ ਜਿਹੜੇ ਲੈਵਲ ਆਣਾ ਜੀ ਨਹੀਂ ਬਿਜਲੀ ਵਾਲੇ ਨਹੀਂ ਜਿਹੜੀ ਸਿਲਟ ਆ ਉਹ ਥੱਲੇ ਪੈ ਜਾਂਦੀ ਆ ਕਿ ਸਿਲਟ ਸਰ ਖੇਤਾਂ ਲਈ ਵੀ ਵਧੀਆ ਸਰ ਜਿਹੜੇ ਡੈਮਾਂ ਦੇ ਲੈਵਲ ਆਣਾ ਉਹ 15 ਸਤੰਬਰ ਤੋਂ 30 ਜੂਨ ਤੱਕ ਡਾਊਨ ਕਰਨੇ ਹੁੰਦੇ ਤੇ ਐਤਕੀ ਸਰ ਪਾਖੜੇ ਦਾ ਲੈਵਲ 113 ਫੁੱਟ ਅਜੇ ਹੋਰ ਡਾਊਨ ਜਾ ਸਕਦਾ ਸੀ ਜਿਹੜਾ ਅਸੀਂ ਨਹੀਂ ਕਰ ਪਾਏ ਪੋਂਗ ਡੈਮ ਦਾ 46 ਫੁੱਟ ਤੇ ਰਣਜੀਤ ਸਾਗਰ ਦਾ 88 ਫੁੱਟ ਸਰ ਜੇ ਭਾਰਤ ਸਰਕਾਰ ਬੀਬੀਐਮਬੀ ਇਹ ਪਾਣੀ ਦੇ ਲੈਵਲ ਡਾਊਨ ਕਰ ਲੈਂਦੀ ਤੇ ਸਾਡੇ ਪੰਜਾਬ ਦੇ ਵਿੱਚ ਹੜ੍ਹ ਨਹੀਂ ਆਉਣੇ ਸੀ ਸਾਨੂੰ ਪਾਣੀ ਰਿਲੀਜ਼ ਨਹੀਂ ਕਰਨਾ ਪੈਣਾ ਸੀ ਅੱਜ ਭਾਰਤ ਸਰਕਾਰ ਦਿੱਲੀੋਂ ਕਹਿੰਦੀ ਆ ਪਾਕਿਸਤਾਨ ਨੂੰ ਅਸੀਂ ਪਾਣੀ ਨਹੀਂ ਜਾਣ ਦੇਣਾ ਸ਼ਾਇਦ ਮੰਤਰੀ ਜੀ ਇੱਥੇ ਬੈਠੇ ਆ ਇਹ ਵੀ ਇਸ ਚੀਜ਼ ਨੂੰ ਜਨਤਕ ਕਰਨਗੇ ਵੀ ਦਿੱਲੀੋਂ ਚਿੱਠੀਆਂ ਹੋਣੀਆਂ ਕਿ ਭਾਰਤ ਕਿ ਪਾਕਿਸਤਾਨ ਨੂੰ ਪਾਣੀ ਨਹੀਂ ਜਾਣ ਦੇਣਾ ਗੱਲ ਇਹ ਆ ਸਰ ਜੇ ਪਾਕਿਸਤਾਨ ਨੂੰ ਪਾਣੀ ਨਹੀਂ ਭੇਜਣਾ ਤੇ ਨੂੰ ਪੰਜਾਬ ਚ ਵਰਤੀਏ ਸਾਡਾ ਜਿਹੜਾ ਇਨਫਰਾਸਟ੍ਰਕਚਰ ਆ ਨਾ ਉਹ ਲੰਗੜਾ ਹੋਇਆ ਫਿਰਦਾ ਸਾਡੀਆਂ ਜਿਹੜੀਆਂ ਨਹਿਰਾਂ ਸਾਡੇ ਜਿਹੜੇ ਸੂਏ ਆ ਉਹਨਾਂ ਦੇ ਕੰਮ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਉਹਨਾਂ ਨੂੰ ਯੂਟਿਲਾਈਜ਼ ਕਰੀਏ ਤੇ ਪਾਣੀ ਚਾਹੇ ਦਸੰਬਰ ਦਾ ਮਹੀਨਾ ਹੋਵੇ ਨਵੰਬਰ ਦਾ ਮਹੀਨਾ ਹੋਵੇ ਪਾਣੀ ਉਹਨਾਂ ਚ ਭਰ ਕੇ ਰੱਖੀਏ ਸਰ ਇਸ਼ੂ ਇਹ ਆ ਕਿ ਜੂਨ ਸਪਟੰਬਰ ਤੋਂ ਬਾਅਦ ਪੰਜਾਬ ਦੇ ਵਿੱਚ ਪਾਣੀ ਦੀ ਕੰਜ਼ਮਪਸ਼ਨ ਨਹੀਂ ਹੁੰਦੀ ਕਿਉਂਕਿ ਅਸੀਂ ਬੀਜਦੇ ਆ ਕਣਕ ਤੇ ਕਣਕ ਨੂੰ ਇੰਨਾ ਕੋਈ ਬਾਲਾ ਪਾਣੀ ਨਹੀਂ ਚਾਹੀਦਾ ਬਾਅਦ ਚ ਜਦੋਂ ਝੋਨਾ ਬੀਜਦੇ ਆ ਬਰਸ਼ਾ ਆ ਜਾਂਦੀਆਂ ਭਾਰਤ ਸਰਕਾਰ ਕਹਿੰਦੀ ਪਾਣੀ ਨਹੀਂ ਛੱਡਣਾ ਪਾਕਿਸਤਾਨ ਨੂੰ ਅਖੀਰ ਦੇ ਵਿੱਚ ਡੈਮ ਦਾ ਲੈਵਲ ਵਧਾਉਂਦੇ ਰਹਿੰਦੇ ਆ ਤਾਂ ਇੱਕਦਮ ਪਾਣੀ ਛੱਡਿਆ ਜਾਂਦਾ ਜਿਸ ਨਾਲ ਪੰਜਾਬ ਦੀ ਤਬਾਹੀ ਹੁੰਦੀ ਆ ਸੋ ਇਹ ਪਲਾਨਡ ਤਰੀਕੇ ਨਾਲ ਪੰਜਾਬ ਦੀ ਡਿਸਟ੍ਰਕਸ਼ਨ ਹੋ ਰਹੀ ਆ ਸਰ ਕਨਕਲੂਡ ਕਰ ਲੋ ਪਿਆਰਿਓ ਸਰ ਹੁਣ ਤਿੰਨ ਦੋ ਤਿੰਨ ਮਿੰਟ ਬਸ ਕਰ ਲੋ ਕਰ ਲੋ ਕਨਕਲੂਡ ਦੋ ਤਿੰਨ ਮਿੰਟ ਸਰ ਤਾਂ ਸਿੰਘ ਸਾਹਿਬ ਦਾ ਹਿੱਸੇ ਵਾਲਾ ਟਾਈਮ ਵੀ ਲੈ ਗਏ ਉਹ ਹੀ ਸਰ ਜੋ ਹੀ ਸਰ ਮੈਂ ਦੋ ਤਿੰਨ ਮਿੰਟ ਚ ਕਨਕਲੂਡ ਕਰਾਂ ਸਰ ਸੋਲੂਸ਼ਨ ਇਹਦਾ ਆ ਇਹਦਾ ਇਹ ਆ ਕਿ ਸਾਨੂੰ ਨਹਿਰਾਂ ਨੂੰ ਖਰਸੀਆਂ ਨੂੰ ਡਰੇਨਾਂ ਨੂੰ ਪਾਣੀ ਨਾਲ ਭਰ ਕੇ ਰੱਖਣਾ ਚਾਹੀਦਾ ਤਾਂ ਕਿ ਸਾਡਾ ਵਾਟਰ ਟੇਬਲ ਵੀ ਰਾਈਜ਼ ਕਰੇ ਇਹਦੇ ਨਾਲ ਬਿਜਲੀ ਦੀ ਪਾਵਰ ਸਬਸਿਡੀ ਵੀ ਰਿਡਿਊਸ ਹੋਊਗੀ ਸਰ 19 ਚ 23 ਚ ਪੌਂਗ ਤੇ ਪਖੜਾ ਤੇ ਦਿੱਲੀ ਵਾਲੇ ਕੰਟਰੋਲ ਕਰਦੇ ਆ ਉਹਨਾਂ ਨੇ ਸਾਨੂੰ ਉਦੋਂ ਵੀ ਮਾਰਿਆ ਤੇ ਅੱਜ ਉਦੋਂ ਰਾਜ ਰੰਜੀਤ ਸਾਗਰ ਡੈਮ ਦੇ ਨਾਲ ਨਹੀਂ ਅਸੀਂ ਮਰੇ ਅੱਜ ਸਰ ਮੰਤਰੀ ਜੀ ਨੇ ਬਸ ਕੰਕਲੂਡ ਕਰ ਰਿਹਾ ਮੰਤਰੀ ਜੀ ਨੇ ਇੱਕ ਬੜੀ ਵਧੀਆ ਚੀਜ਼ ਕਹੀ ਕਿ ਫੋਰਕਾਸਟਿੰਗ ਹੁੰਦੀ ਆ ਸਰ ਐਪਕੀ ਮੌਨਸੂਨ ਆਈਐਮਡੀ ਨੇ 105% ਮੌਨਸੂਨ ਦੀ ਫੋਰਕਾਸਟ ਕੀਤੀ ਸੀ ਡੈਮ ਲੈਵਲ ਵੱਧਦੇ ਰਹੇ ਤੇ ਅਸੀਂ ਅੱਖਾਂ ਬੰਦ ਕਰਕੇ ਬੈਠੇ ਰਹੇ ਸਰ ਪਲਾਨਡ ਮੈਨਰ ਚ ਉੱਜ ਰਿਵਰਚ ਮੰਤਰੀ ਜੀ ਨੇ ਦੱਸਿਆ ਵੀ 24 ਜਾਂ 26 ਤਰੀਕ ਨੂੰ ਪਾਣੀ ਵਧਿਆ ਤੇ ਡੈਮਾਂ ਦੇ ਰੂਲਾਂ ਦੇ ਹਿਸਾਬ ਨਾਲ ਜਿੰਨਾ ਇਨਫਲੋ ਹੋਵੇ ਉਨਾ ਹੀ ਆਊਟਫਲੋ ਕੱਢਣਾ ਪੈਂਦਾ ਜਨਾਬ ਮੈਂ ਪੁੱਛਣਾ ਚਾਹੁੰਦਾ 1 ਅਗਸਤ ਤੋਂ 22 ਅਗਸਤ ਤੱਕ ਉਹ ਕਿਉਂ ਨਹੀਂ ਫਾਲੋ ਹੋਇਆ 80000 ਕਿਉਂ ਸੇਕ ਆਇਆ 4600 ਛੱਡਿਆ 31000 ਕਿਉਂ ਸੇਕ ਆਇਆ 17 ਤਰੀਕ ਨੂੰ 174 ਕਿਉਂ ਸੇਕ ਛੱਡਿਆ ਸਰ 24 ਤਰੀਕ ਨੂੰ ਅਸੀਂ 2 ਲੱਖ ਕਿਉਂ ਸੇਕ ਛੱਡ ਦਿੰਦੇ ਠੀਕ ਠੀਕ ਸਰ BBMP ਮੈਨੇਜਮੈਂਟ ਬੋਰਡ ਸਰ ਨੇ ਮੈਨੂੰ ਸਰ ਨੇ ਕਿਹਾ ਵੀ ਸਾਨੂੰ ਬੋਰਡ ਤੇ ਹੋਣਾ ਚਾਹੀਦਾ ਬਹੁਤ ਇੰਪੋਰਟੈਂਟ ਚੀਜ਼ ਹੈ ਸਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਫਲੱਡ ਫੋਰਕਾਸਟਿੰਗ ਕਮੇਟੀ ਬਣਨੀ ਚਾਹੀਦੀ ਆ ਜੇ BBMP ਨੇ ਸਾਨੂੰ ਪਾਣੀ ਨਹੀਂ ਛੱਡਣ ਦਿੱਤਾ ਮੰਤਰੀ ਜਦੋਂ ਅਸੀਂ ਕੁੰਡਾ ਲਾ ਕੇ ਚੁੱਪ ਕਿਉਂ ਰਹੇ ਰੋੜਾ ਕਿਉਂ ਨਹੀਂ ਪਾਇਆ ਪੰਜਾਬ ਨੂੰ ਦੱਸਿਆ ਕਿਉਂ ਨਹੀਂ ਕਿ BBMP ਸਾਨੂੰ ਪਾਣੀ ਨਹੀਂ ਛੱਡਣ ਦਿੰਦਾ ਤੇ ਪੰਜਾਬ ਨੂੰ ਡੋਬ ਰਿਹਾ ਪੰਜਾਬ ਨਾਲ ਧੱਕਾ ਹੋ ਰਿਹਾ ਸਾਨੂੰ ਇਹਦੇ ਉੱਤੇ ਸਟੈਂਡ ਲੈਣ ਦੀ ਲੋੜ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕੋਈ ਠੋਕ ਨਾ ਸਕੇ। ਥੈਂਕ ਯੂ ਥੈਂਕ ਯੂ ਸਾਹਿਬ ਸਰਦਾਰ ਵਿੱਚ ਕੁਲਵੰਤ ਸਿੰਘ ਪੰਡੋਰੀ